ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਹਰ ਇੱਕ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਜੇਕਰ ਆਪਾਂ ਗੱਲ ਕਰੀਏ, ਹਰ ਇੱਕ ਵਿਅਕਤੀ ਦਾ ਆਪਣਾ ਹੀ ਇੱਕ ਸੁਪਨਾ ਹੁੰਦਾ ਹੈ ਕਿ ਉਸ ਦਾ ਆਪਣਾ ਇੱਕ ਘਰ, ਆਪਣਾ ਇੱਕ ਮਕਾਨ ਜ਼ਰੂਰ ਹੋਵੇ, ਕਿਉਂਕਿ ਜਦੋਂ ਅਸੀਂ ਕਿਸੇ ਵੀ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹਾਂ ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਔਖਾ ਇਸ ਤਰੀਕੇ ਹੁੰਦਾ ਹੈ ਕਿ ਹਰ ਮਹੀਨੇ ਉਸ ਮਕਾਨ ਦਾ ਕਿਰਾਇਆ ਦੇਣਾ, ਉਸ ਮਕਾਨ ਦੀ ਕਿਸ਼ਤ ਕੱਢਣੀ ਸਾਡੇ ਲਈ ਬਹੁਤ ਹੀ ਜ਼ਿਆਦਾ ਔਖੀ ਹੁੰਦੀ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੀ ਅਸੀਂ ਥੋੜ੍ਹੀ ਬਹੁਤ ਕਮਾਈ ਕਰਦੇ ਹਾਂ, ਉਹ ਅਸੀਂ ਇਸ ਕਿਰਾਏ 'ਤੇ ਕਿਸ਼ਤ 'ਤੇ ਹੀ ਸਾਡੀ ਉਹ ਕਮਾਈ ਚਲੀ ਜਾਂਦੀ ਹੈ। ਸਮਝ ਲਓ ਕਿ ਸਾਡੀ ਉਹ ਮਿਹਨਤ ਤੇ ਕਮਾਈ ਜਿਹੜੀ ਹੈ, ਅਸੀਂ ਇੱਕ ਹਿਸਾਬ ਦਾ ਖੂਹ ਦੇ ਵਿੱਚ ਹੀ ਪਾ ਰਹੇ ਹੁੰਦੇ ਹਾਂ। ਕਿਉਂਕਿ ਹੁੰਦਾ ਕੀ ਹੈ ਕਿ ਉਹ ਪੈਸਾ ਸਮਝ ਲਓ ਕਿ ਅਸੀਂ ਦੇ ਦਿੱਤਾ, ਉਹ ਪੈਸਾ ਸਾਡਾ ਕਿਸੇ ਕੰਮ ਨਹੀਂ ਆਉਂਦਾ। ਜੇਕਰ ਸਾਡਾ ਜਦੋਂ ਖੁਦ ਦਾ ਮਕਾਨ ਹੋਵੇਗਾ, ਖੁਦ ਦਾ ਘਰ ਹੋਵੇਗਾ, ਤੇ ਜਿਹੜਾ ਅਸੀਂ ਹਰ ਮਹੀਨੇ ਕਿਰਾਏ ਦੇ ਮਕਾਨ 'ਤੇ ਰਹਿ ਕੇ ਕਿਰਾਇਆ ਦਿੰਦੇ ਸੀ ਜਾਂ ਉਸ ਮਕਾਨ ਦੀ ਅਸੀਂ ਕਿਸ਼ਤ ਕੱਢਦੇ ਸੀ, ਓਨੀ ਕਮਾਈ ਨੂੰ ਹੀ ਤੁਸੀਂ ਜੋੜ ਕੇ ਦੇਖੋਗੇ ਤਾਂ ਤੁਸੀਂ ਦੇਖੋਗੇ ਤੁਹਾਡੀ ਕਿੰਨੀ ਜ਼ਿਆਦਾ ਬਚਤ ਹੋ ਸਕਦੀ ਹੈ, ਕਿੰਨੀ ਸੇਵਿੰਗ ਹੋ ਸਕਦੀ ਹੈ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਕਿ ਅਸੀਂ ਬਹੁਤ ਸਾਰਾ ਕਮਾ ਕੇ ਸੇਵਿੰਗ ਕਰ ਸਕਦੇ ਹਾਂ, ਬਚਤ ਕਰ ਸਕਦੇ ਹਾਂ, ਤਾਂ ਬਿਲਕੁਲ ਵੀ ਨਹੀਂ। ਅਸੀਂ ਇੱਕ ਇੱਕ ਰੁਪਇਆ ਜੋੜ ਕੇ ਵੀ ਆਪਣੀ ਸੇਵਿੰਗ ਕਰ ਸਕਦੇ ਹਾਂ, ਜੇਕਰ ਅਸੀਂ ਕਰਨਾ ਚਾਹੀਏ ਤਾਂ। ਇਸ ਤਰੀਕੇ ਨਾਲ ਅਸੀਂ ਇਹ ਤੁਹਾਡਾ ਸੁਪਨਾ ਪੂਰਾ ਕਰਨ ਦਾ, ਆਪਣਾ ਘਰ ਬਣਾਉਣ ਦਾ, ਮਕਾਨ ਬਣਾਉਣ ਦਾ ਇੱਕ ਸਿੰਪਲ ਤੇ ਸਰਲ ਜਿਹਾ ਉਪਾਅ ਲੈ ਕੇ ਆਏ ਹਾਂ। ਤੇ ਇਸ ਉਪਾਅ ਨੂੰ ਅਸੀਂ ਕਦੋਂ ਕਰਨਾ ਹੈ, ਕਿਵੇਂ ਕਰਨਾ ਤੇ ਕਿਹੜੇ ਤਰੀਕੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕੰਮ ਦੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਜਿਹੜੇ ਵੀ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਇਹਨਾਂ ਉਪਾਅ ਨੂੰ ਤੁਸੀਂ ਸਟੈਪ ਬਾਈ ਸਟੈਪ ਕਰਨਾ ਹੋਵੇਗਾ ਪੂਰੇ ਧਿਆਨ ਦੇ ਨਾਲ। ਤੇ ਸਭ ਤੋਂ ਪਹਿਲਾਂ ਵੱਡੀ ਗੱਲ, ਜਦੋਂ ਵੀ ਅਸੀਂ ਉਪਾਅ ਕਰਨਾ ਹੈ ਤੇ ਉਪਾਅ ਨੂੰ ਅਸੀਂ ਵਿਸ਼ਵਾਸ ਦੇ ਨਾਲ ਕਰਨਾ ਹੋਵੇਗਾ। ਜੇਕਰ ਵਿਸ਼ਵਾਸ ਹੈ ਤਾਂ ਇਹ ਉਪਾਅ ਕਰਿਓ, ਇਸ ਦਾ ਤੁਹਾਨੂੰ ਰਿਜ਼ਲਟ ਵੀ ਮਿਲੇਗਾ। ਜੇਕਰ ਵਿਸ਼ਵਾਸ ਨਹੀਂ ਤੇ ਉਪਾਅ ਕਰਨ ਦਾ ਕੋਈ ਵੀ ਫਾਇਦਾ ਨਹੀਂ, ਕਿਉਂਕਿ ਬਿਨਾਂ ਵਿਸ਼ਵਾਸ ਦੇ ਅਸੀਂ ਕਿਸੇ ਵੀ ਚੀਜ਼ ਨੂੰ ਪਾ ਨਹੀਂ ਸਕਦੇ। ਕਿਉਂਕਿ ਜਿਹੜਾ ਵੀ ਵਿਅਕਤੀ ਸ਼ੰਕਾ ਕਰਦਾ ਹੈ, ਸ਼ੰਕਾ ਕਰਨ ਵਾਲੇ ਮਨੁੱਖ ਦਾ ਕਦੇ ਵੀ ਕੁਝ ਵੀ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਿਓ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਇਸ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਉਪਾਅ ਕਰਦੇ ਸਮੇਂ ਜਿਨ੍ਹਾਂ ਨੂੰ ਇਸ ਵੀਡੀਓ ਤੇ ਵਿਸ਼ਵਾਸ ਹੋਵੇਗਾ ਉਹੀ ਇਸ ਵੀਡੀਓ ਨੂੰ ਪੂਰਾ ਦੇਖਣ, ਨਹੀਂ ਤਾਂ ਤੁਸੀਂ ਵੀਡੀਓ ਨੂੰ ਛੱਡ ਕੇ ਜਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਦੋਂ ਹੈ ਤੇ ਕਿਹੜੇ ਦਿਨ ਕਰਨਾ। ਇਸ ਉਪਾਅ ਨੂੰ ਅਸੀਂ ਮੰਗਲਵਾਰ ਦੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਹੀ ਕਰਨਾ ਹੈ। ਤੇ ਉਪਾਅ ਕਰਨ ਦੇ ਲਈ ਸਾਨੂੰ ਥੋੜ੍ਹੀਆਂ ਬਹੁਤ ਚੀਜ਼ਾਂ ਦੀ ਜ਼ਰੂਰਤ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਛੋਟਾ ਜਿਹਾ ਤੁਹਾਨੂੰ ਚਾਹੀਦਾ ਹੈ ਲਾਲ ਰੰਗ ਦਾ ਕੱਪੜਾ ਤੇ ਇੱਕ ਤੁਹਾਨੂੰ ਚਾਹੀਦਾ ਹੈ ਦੀਵਾ ਤੇ ਇਸ ਦੇ ਨਾਲ ਦੋ ਤੁਹਾਨੂੰ ਚਾਹੀਦੇ ਹਨ ਫੁੱਲ ਵਾਲੇ ਸਾਫ ਸੁਥਰੇ ਫਰੈਸ਼ ਬਿਲਕੁਲ ਲੌਂਗ, ਜੋ ਕਿ ਬਿਲਕੁਲ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਸ ਦੀਵੇ ਨੂੰ ਤਿਆਰ ਕਰਨ ਦੇ ਲਈ ਜਿਹੜਾ ਕਿ ਤੁਸੀਂ ਸਰ੍ਹੋਂ ਦੇ ਤੇਲ ਦਾ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਕਿਸੇ ਵੀ ਤੇਲ ਦਾ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਚਮੇਲੀ ਦਾ ਵੀ। ਜੇਕਰ ਇਸ ਉਪਾਅ ਦਾ ਵਧੀਆ ਤੋਂ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਦੇ ਲਈ ਦੇਸੀ ਘਿਓ ਦਾ ਦੀਵਾ ਤਿਆਰ ਕਰ ਸਕਦੇ ਹੋ, ਕਿਉਂਕਿ ਦੇਸੀ ਘਿਓ ਦੀ ਜੋਤ ਜਗਾਓਗੇ ਤਾਂ ਤੁਹਾਡੇ ਲਈ ਹੋਰ ਵੀ ਜ਼ਿਆਦਾ ਫਾਇਦੇਮੰਦ ਹੋਵੇਗਾ। ਕਿਉਂਕਿ ਜੇਕਰ ਅਸੀਂ ਦੇਸੀ ਘਿਓ ਦਾ ਦੀਵਾ ਤਿਆਰ ਕਰਦੇ ਹਾਂ ਤਾਂ ਇਹ ਉਪਾਅ ਸਾਨੂੰ ਸਭ ਤੋਂ ਜ਼ਿਆਦਾ ਵਧੇਰੇ ਫਲ ਦਿੰਦਾ ਹੈ। ਇਸੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਹੋਰ ਵੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਸਫਲਤਾ ਚਾਹੁੰਦੇ ਹਾਂ, ਆਪਣਾ ਘਰ ਮਕਾਨ ਬਣਾਉਣਾ ਚਾਹੁੰਦੇ ਹਾਂ, ਆਪਣੇ ਘਰ ਦੀਆਂ ਸਾਰੀਆਂ ਪ੍ਰੋਬਲਮ ਅਸੀਂ ਦੂਰ ਕਰਨਾ ਚਾਹੁੰਦੇ ਹਾਂ, ਤਾਂ ਤੁਹਾਨੂੰ ਛੋਟੀ ਜਿਹੀ ਥੋੜ੍ਹੀ ਜਿਹੀ ਮਿਹਨਤ ਹੋਰ ਵੀ ਕਰਨੀ ਹੋਵੇਗੀ। ਉਹ ਚੀਜ਼ ਕਿਹੜੀ ਹੈ ਕਿ ਛੋਟਾ ਜਿਹਾ ਘਰ, ਜਿਵੇਂ ਕਿ ਆਪਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਣਾ ਹੋਵੇਗਾ ਕਿਸੇ ਸ਼ੋਪ 'ਤੇ ਜਾਂ ਗਿਫਟ ਹਾਊਸ ਵਾਲੀ 'ਤੇ, ਤੁਸੀਂ ਜਾਂ ਇੱਕ ਛੋਟਾ ਜਿਹਾ ਘਰ ਤੁਸੀਂ ਖਰੀਦ ਕੇ ਕੋਈ ਚੀਜ਼ ਲਿਆ ਸਕਦੇ ਹੋ। ਜਿਵੇਂ ਕਈ ਵਾਰ ਆਪਾਂ ਗਿਫਟ ਸ਼ੋਪ 'ਤੇ ਦੇਖਿਆ ਹੈ ਕਿ ਆਪਾਂ ਨੂੰ ਛੋਟੇ ਛੋਟੇ ਜਿਹੜੇ ਲੱਕੜ ਦੇ ਘਰ ਬਣੇ ਹੁੰਦੇ ਹਨ ਉਹ ਵੀ ਮਿਲ ਜਾਂਦੇ ਹਨ, ਜਾਂ ਫਿਰ ਕਿਸੇ ਮੈਟਲ ਦਾ ਤੁਸੀਂ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਮਿਲਦਾ ਹੈ ਗਿਫਟ ਸ਼ੋਪ ਤੋਂ, ਜਾਂ ਤੁਸੀਂ ਛੋਟਾ ਜਿਹਾ ਘਰ ਖਰੀਦ ਕੇ ਲੈ ਆਉਣਾ ਹੈ। ਜ਼ਰੂਰੀ ਨਹੀਂ ਕਿ ਉਹ ਤੁਸੀਂ ਜ਼ਿਆਦਾ ਮਹਿੰਗਾ ਹੀ ਲੈ ਕੇ ਆਉਣਾ ਹੈ, ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਲਿਆ ਸਕਦੇ ਹੋ ਜਿੰਨਾ ਕੁ ਤੁਹਾਡਾ ਬਜਟ ਹੈ। ਸੋ ਇਸ ਤਰੀਕੇ ਨਾਲ ਜਦੋਂ ਤੁਸੀਂ ਘਰ ਬਾਜ਼ਾਰ ਦੇ ਵਿੱਚੋਂ ਖਰੀਦੋਗੇ ਗਿਫਟ ਸ਼ੋਪ ਤੋਂ ਤਾਂ ਤੁਸੀਂ ਸਿੱਧਾ ਆਪਣੇ ਘਰ ਨਹੀਂ ਜਾਣਾ, ਤੁਸੀਂ ਉਸ ਸਥਾਨ 'ਤੇ ਜਾਣਾ ਜਿਹੜੇ ਵੀ ਤੁਸੀਂ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਹੋ। ਉੱਥੇ ਘਰ ਨੂੰ ਲਿਜਾ ਕੇ ਤੁਸੀਂ ਲੈ ਕੇ ਜਾਣਾ, ਜਾ ਕੇ ਆਪਣੇ ਪਰਮਾਤਮਾ ਅੱਗੇ ਰੱਖ ਕੇ ਤੁਸੀਂ ਆਪਣੇ ਮਨ ਅੰਦਰ ਇਹ ਅਰਦਾਸ ਬੇਨਤੀ ਕਰਨੀ ਹੈ ਕਿ ਪਰਮਾਤਮਾ, ਜਿਸ ਤਰ੍ਹਾਂ ਦਾ ਅਸੀਂ ਘਰ ਲੈ ਕੇ ਆਏ ਹਾਂ, ਇਸ ਤਰੀਕੇ ਦਾ ਸਾਡਾ ਸੋਹਣਾ ਜਿਹਾ ਆਪਣਾ ਘਰ ਮਕਾਨ ਬਣ ਜਾਵੇ। ਤੁਸੀਂ ਆਪਣੀ ਇਸ ਤਰੀਕੇ ਦੇ ਨਾਲ ਸਾਡੇ 'ਤੇ ਕਿਰਪਾ ਬਣਾਈ ਰੱਖਣੀ, ਤਾਂ ਜੋ ਕਿ ਅਸੀਂ ਕਿਰਾਏ ਦੀ ਜ਼ਿੰਦਗੀ ਤੋਂ ਹਟ ਕੇ ਆਪਣੇ ਮਕਾਨ ਦੇ ਵਿੱਚ ਰਹਿ ਸਕੀਏ। ਕਹਿਣ ਤੋਂ ਭਾਵ ਕਿ ਜੋ ਵੀ ਤੁਹਾਡੇ ਮਨ ਦੇ ਵਿੱਚ ਘਰ ਨੂੰ ਲੈ ਕੇ ਇੱਛਾ ਭਾਵਨਾ ਹੋਏਗੀ, ਉਸ ਮੁਤਾਬਕ ਤੁਸੀਂ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰ ਸ ਆਪਣੀ ਅਰਦਾਸ ਬੇਨਤੀ ਕਰ ਦੇਣੀ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਫਿਰ ਉਸ ਘਰ ਨੂੰ ਲੈ ਕੇ ਆਪਣੇ ਘਰ ਤੁਸੀਂ ਵਾਪਸ ਆਉਣਾ ਹੈ। ਉਹ ਘਰ ਲੈ ਕੇ ਆਪਣੇ ਪਰਮਾਤਮਾ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਉਸ ਸਥਾਨ 'ਤੇ ਜਾਣਾ ਅਤੇ ਉੱਥੇ ਅਰਦਾਸ ਬੇਨਤੀ ਕਰਕੇ ਮੱਥਾ ਟੇਕ ਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਘਰ ਲੈ ਆਉਣਾ ਹੈ। ਅਤੇ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਘਰ ਪਹੁੰਚਣ ਤੋਂ ਬਾਅਦ ਦੇ ਵਿੱਚ ਜੋ ਉਪਾਅ ਕਰਨ ਦੇ ਲਈ ਅਸੀਂ ਤੁਹਾਨੂੰ ਲਾਲ ਰੰਗ ਦਾ ਕੱਪੜਾ ਦੱਸਿਆ ਸੀ, ਉਸ ਲਾਲ ਰੰਗ ਦੇ ਕੱਪੜੇ ਨੂੰ ਜਿਹੜਾ ਤੁਹਾਡੇ ਘਰ ਦਾ ਪਾਠ ਪੂਜਾ ਸਥਾਨ ਹੈ ਜਾਂ ਕਮਰਾ ਹੈ, ਉੱਥੇ ਤੁਸੀਂ ਵਿਛਾ ਕੇ ਉਸ ਦੇ ਉੱਪਰ ਇਸ ਘਰ ਨੂੰ ਡੱਬੇ ਦੇ ਵਿੱਚੋਂ, ਬਾਕਸ ਦੇ ਵਿੱਚੋਂ ਕੱਢ ਕੇ ਉਸ ਕੱਪੜੇ ਦੇ ਉੱਪਰ ਰੱਖ ਦੇਣਾ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਦੀਵਾ ਤਿਆਰ ਕਰਨਾ ਹੈ। ਉਹ ਤੁਹਾਡੇ 'ਤੇ ਡਿਪੈਂਡ ਹੈ, ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਹੈ ਜਾਂ ਦੇਸੀ ਘਿਓ ਦਾ। ਇਸ ਤਰੀਕੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕਰਕੇ ਜਗਾਓਗੇ, ਜਿਹੜੇ ਤੁਸੀਂ ਦੋ ਲੌਂਗ ਲਏ ਸੀ ਉਪਾਅ ਦੇ ਲਈ, ਉਹ ਲੌਂਗ ਉਸ ਦੇ ਵਿੱਚ ਪਾ ਦੇਣੇ ਹਨ ਅਤੇ ਦੀਵੇ ਨੂੰ ਤੁਸੀਂ ਜਗਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕਰਨਾ ਹੈ, ਉਹ ਪੰਤਾਲੀ ਮਿੰਟ ਜਾਂ ਇੱਕ ਘੰਟੇ ਤੱਕ ਜਗਦਾ ਰਹੇ, ਕਿਉਂਕਿ ਇਹ ਦੀਵਾ ਇੰਨਾ ਟਾਈਮ ਤੱਕ ਜ਼ਰੂਰ ਜਗਣਾ ਚਾਹੀਦਾ ਹੈ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ ਹੈ, ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਅਤੇ ਇਸ ਤੋਂ ਉਪਾਅ ਨੂੰ ਅਤੇ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਨੂੰ ਕਰਨਾ ਹੋਵੇਗਾ। ਅਤੇ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਤੁਸੀਂ ਤੀਹ ਦਿਨ ਲਗਾਤਾਰ ਕਰਨਾ ਹੈ। ਅਤੇ ਜਿਹੜਾ ਤੁਸੀਂ ਉਪਾਅ ਕਰਨ ਲਈ ਇੱਕ ਘਰ ਬਾਜ਼ਾਰ ਤੋਂ ਗਿਫਟ ਸ਼ਾਪ ਤੋਂ ਖਰੀਦ ਕੇ ਲੈ ਕੇ ਆਏ ਸੀ, ਇਹ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਸਮਝ ਲਓ ਕਿ ਉਸ ਤਰੀਕੇ ਦਾ ਹੀ ਤੁਹਾਡਾ ਆਪਣਾ ਘਰ ਬਣ ਜਾਵੇਗਾ। ਅਤੇ ਇਸ ਮਕਾਨ ਨੂੰ, ਇਸ ਘਰ ਨੂੰ ਤੁਸੀਂ ਜਿੱਥੇ ਰੱਖਿਆ, ਉੱਥੇ ਤੁਸੀਂ ਤੀਹ ਦਿਨ ਲਗਾਤਾਰ ਪਏ ਰਹਿਣ ਦੇਣਾ ਹੈ। ਅਤੇ ਜੋਤ ਨੂੰ ਤੁਸੀਂ ਹਰ ਰੋਜ਼ ਤੀਹ ਦਿਨ ਲਗਾਤਾਰ ਜਗਾਉਣਾ, ਅਤੇ ਜਦੋਂ ਵੀ ਤੁਸੀਂ ਹਰ ਰੋਜ਼ ਜਗਾਉਣੀ ਹੈ ਤੇ ਦੋ ਲੌਂਗ ਉਸ ਦੇ ਵਿੱਚ ਜ਼ਰੂਰ ਪਾਉਣੇ ਹਨ। ਜੋਤ ਨੂੰ ਤੁਸੀਂ ਇੰਨਾ ਕੁ ਘਿਓ ਪਾ ਕੇ ਜਗਾਉਣਾ ਕਿ ਸ਼ਾਮ ਤੱਕ ਜਗਦੀ ਰਹੇ। ਉਸ ਜੋਤ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੁੰਦੀ ਹੈ ਕਿ ਉਹ ਜੋਤ ਯੂਨੀਵਰਸ ਤੱਕ ਮੈਸੇਜ ਪਹੁੰਚਾਉਂਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਾਜ਼ਾਰ ਤੋਂ ਘਰ ਖਰੀਦ ਕੇ ਲੈ ਕੇ ਆਏ ਹੋ, ਉਹ ਯੂਨੀਵਰਸ ਤੱਕ ਮੈਸੇਜ ਤੁਹਾਡਾ ਪਹੁੰਚ ਜਾਂਦਾ ਹੈ। ਉਪਾਅ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਇਸ ਤਰੀਕੇ ਦਾ ਇਹ ਆਪਣਾ ਘਰ ਮਕਾਨ ਬਣ ਜਾਵੇ। ਤੁਸੀਂ ਰੋਜ਼ ਪਰਮਾਤਮਾ ਅੱਗੇ ਜੋਤ ਜਗਾਉਣ ਤੋਂ ਬਾਅਦ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਤੁਸੀਂ ਸਿਮਰਨ ਕਰਨਾ ਅਤੇ ਆਪਣੀ ਅਰਦਾਸ ਬੇਨਤੀ ਕਰਨੀ ਹੈ ਆਪਣੇ ਘਰ ਦੇ ਮਕਾਨ ਦੇ ਲਈ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਅਰਦਾਸ ਬੇਨਤੀ ਕਰਦੇ ਹੋ, ਤੁਹਾਡਾ ਆਪਣਾ ਘਰ ਮਕਾਨ ਬਣਨ ਦੇ ਵਿੱਚ ਬਹੁਤੀ ਦੇਰ ਨਹੀਂ ਲੱਗਦੀ। ਤੀਹ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡਾ ਮਕਾਨ ਬਣਨ ਦੇ ਲਈ ਤਿਆਰ ਹੋਣ ਵਾਲਾ ਹੈ ਜਾਂ ਤੁਸੀਂ ਮਕਾਨ ਸ਼ੁਰੂ ਕਰ ਲਿਆ ਜਾਂ ਸ਼ੁਰੂ ਕਰਨ ਜਾ ਰਹੇ ਹੋ। ਤੁਸੀਂ ਕੀ ਕਰਨਾ ਕਿ ਸੇਮ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਦੁਬਾਰਾ ਤੋਂ ਰਿਪੀਟ ਵੀ ਕਰ ਸਕਦੇ ਹੋ। ਕਹਿਣ ਤੋਂ ਭਾਵ ਕਿ ਸੱਠ ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਤੁਸੀਂ ਆਪਣੇ ਮਕਾਨ ਦੇ ਮਾਲਕ ਬਣ ਜਾਓਗੇ। ਇੱਕ ਕਿਰਾਏ ਵਾਲੇ ਮਕਾਨ ਤੋਂ ਤੁਹਾਡੀ ਜ਼ਿੰਦਗੀ, ਜੋ ਵੀ ਤੁਹਾਡੇ ਸੁਪਨੇ ਸੀ, ਤੁਸੀਂ ਕਿਰਾਏ ਦੇ ਮਕਾਨ ਤੋਂ ਹਟ ਕੇ ਖੁਦ ਦੇ ਘਰ ਵਿੱਚ ਰਹੋਗੇ ਤੇ ਉਸ ਨਵੇਂ ਘਰ ਦੇ ਵਿੱਚ ਤੁਸੀਂ ਇਸ ਮਕਾਨ ਨੂੰ ਆਪਣੇ ਘਰ ਦੇ ਵਿੱਚ ਸਜਾਵਟ ਦੇ ਤੌਰ ਤੇ ਰੱਖ ਦਿਓਗੇ, ਕਿਉਂਕਿ ਇਹ ਘਰ ਉੱਥੇ ਪਿਆ ਹੋਇਆ ਹੈ, ਤੁਹਾਨੂੰ ਹਮੇਸ਼ਾ ਯਾਦ ਕਰਵਾਏਗਾ ਕਿ ਅਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਕੀਤਾ ਸੀ ਤੇ ਇਸ ਉਪਾਅ ਕਰਨ ਦੇ ਨਾਲ ਸਾਡਾ ਖੁਦ ਦਾ ਆਪਣਾ ਘਰ ਜਿਹੜਾ ਉਹ ਬਣ ਉਹ ਬਣ ਚੁੱਕਾ ਹੈ। ਇਸ ਉਪਾਅ ਨੂੰ ਕਰਕੇ ਅਜਮਾ ਕੇ ਜ਼ਰੂਰ ਦੇਖਣਾ। ਸਾਡੇ ਘਰ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਖੁਦ ਉਪਾਅ ਇਹ ਕਰਕੇ ਅਜਮਾ ਕੇ ਦੇਖੇ ਹਨ, ਕਿਉਂਕਿ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀ, ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਉਹ ਇਸ ਤਰ੍ਹਾਂ ਉਪਾਅ ਕਰਨਗੇ ਤੇ ਉਹਨਾਂ ਦੀ ਜਿਹੜੀ ਇੱਛਾ ਹੈ ਉਹ ਪੂਰੀ ਹੋ ਜਾਵੇਗੀ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।